ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸੁਖਪਾਲ ਸਿੰਘ ਖਹਿਰਾ ਅੱਜ ਬਠਿੰਡਾ ਪੁੱਜੇ, ਜਿੱਥੇ ਉਹਨਾਂ ਨੇ ਮੀਡੀਆ ਨਾਲ ਖਾਸ ਗੱਲਬਾਤ ਕੀਤੀ, ਜਿੱਥੇ ਉਹਨਾਂ ਨੇ ਗਿੱਦੜਬਾਹਾ ਵਿਖੇ ਪੱਤਰਕਾਰਾਂ ਦੇ ਹੋਈ ਕੁੱਟ ਮਸਲੇ ਨੂੰ ਲੈ ਕੇ ਵੀ ਉਹਨਾਂ ਨੇ ਬਹੁਤ ਵੱਡੀ ਨਿਖੇਧੀ ਕੀਤੀ ਤੇ ਸ਼ਰਮ ਗੁੰਡਾਗਰਦੀ ਉੱਪਰ ਉਤਰ ਆਈ ਹੈ ਸਰਕਾਰ। ਮਨੀਸ਼ ਸਿਸੋਦੀਆ ਉੱਤੇ ਵੀ, ਚਾਹੇ ਕੇਜਰੀਵਾਲ ਹੋਵੇ, ਚਾਹੇ ਕੋਈ ਵੀ ਪੱਤਰਕਾਰ ਸੱਚ ਬੋਲਦਾ, ਉਸ ਦੇ ਉੱਪਰ ਖਿਲਾਫ ਅਜਿਹੇ ਵਿਤਕਰੇ ਕੀਤੇ ਜਾ ਰਹੇ ਹਨ। ਤਰਨਤਾਰਨ ਦੀ ਜਿਮਨੀ ਚੋਣ ਸੰਬੰਧੀ ਬਾਅਦ ਵਿੱਚ ਉਹਨਾਂ ਨੇ ਕਿਹਾ ਕਿ ਸਰਕਾਰ ਘਬਰਾਈ ਹੋਈ ਹੈ। ਜੇਕਰ ਗੱਲ ਕੀਤੀ ਤਾਂ ਹੁਣ ਨਵੇਂ-ਨਵੇਂ ਬ- ਬਿਆਨ ਦਿੱਤੇ ਜਾ ਰਹੇ ਹਨ। ਕਾਂਗਰਸ ਪਾਰਟੀ ਤੇ ਅਕਾਲੀ ਦਲ ਗੈਂਗਸਟਰਾਂ ਬਾਹਰ ਪੈਦਾ ਕਰ ਦਿੱਤੇ ਹਨ। ਪੰਜਾਬ ਦੇ ਲੋਕਾਂ ਨੇ ਇਹਨਾਂ ਵੱਲੋਂ ਮੂੰਹ ਮੋੜ ਲਿਆ ਹੈ। ਤੁਹਾਨੂੰ ਪੰਜਾਬ ਦੇ ਚਾਰ ਸਾਲਾਂ ਤੱਕ ਹੁਣ ਤੱਕ ਤੁਸੀਂ ਗੈਂਗਸਟਰ ਖਤਮ ਕਰਨ ਲਈ ਕਿਹਾ ਸੀ, ਪਰ ਹੁਣ ਤੱਕ ਨਹੀਂ ਹੋਏ। ਇਹਨਾਂ ਨੂੰ ਲੈ ਕੇ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਇਸ ਮੌਕੇ ਤੇ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੂੰ ਸ਼ਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਤੇ ਆਓ ਤੁਹਾਨੂੰ ਸੁਣਾਉਣਾ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਸੁਖਪਾਲ ਸਿੰਘ ਖਹਿਰਾ।
ਬਠਿੰਡਾ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਇੱਕ ਤਾਂ ਸਾਡੇ ਸਰਦਾਰ ਮਨਜੀਤ ਸਿੰਘ ਜੀ ਕੋਟ ਫੱਤਾ, ਇਹ ਸਾਡੇ ਨਾਲ ਕਿਸਾਨ ਕਾਂਗਰਸ 'ਚ ਸਾਡੇ ਦਫ਼ਤਰ ਦੇ ਇੰਚਾਰਜ ਨੇ ਸਟੇਟ ਦੇ, ਮੇਰੇ ਅਜ਼ੀਜ਼ ਨੇ, ਔਰ ਇਹਨਾਂ ਦੇ ਸੱਦੇ ਤੇ ਅਸੀਂ ਇੱਕ ਸਿਰਫ ਚਾਹ ਦਾ ਕੱਪ ਇੱਥੇ। ਅਸਲ ਅੱਜ ਸਾਡੀ ਵਿਜ਼ਿਟ ਸੀ, ਕਮਾਲੂ ਸਾਹਿਬ ਵੀ ਇੱਕ ਐਕਸ ਐਮਐਲਏ ਸਾਹਿਬ ਨਾਲ ਨੇ, ਸਾਡੇ ਕਿਰਨਜੀਤ ਸਿੰਘ ਜੀ ਸੰਧੂ ਜਿਹੜੇ ਪ੍ਰੈਜ਼ੀਡੈਂਟ ਨੇ ਅ, ਕਿਸਾਨ ਕਾਂਗਰਸ ਪੰਜਾਬ ਦੇ, ਅਤੇ ਹੋਰ ਸਾਡੇ ਸਾਥੀ। ਅੱਜ ਅਸੀਂ ਆਏ ਸੀ ਗਿੱਦੜਬਾਹੇ, ਜਿਹੜਾ ਇੱਕ ਰਣਜੀਤ ਸਿੰਘ ਗਿੱਲ ਪੱਤਰਕਾਰ ਦੇ ਨਾਲ ਦੁਰਵਿਵਹਾਰ ਹੋਇਆ, ਮਾਰਕੁੱਟ ਹੋਈ ਆ, ਜ਼ੁਲਮ ਹੋਇਆ ਵਾ, ਤਸ਼ੱਦਦ ਹੋਇਆ ਵਾ, ਉਹਦਾ ਵਿਰੋਧ ਕਰਨ ਵਾਸਤੇ ਉਹ ਤੋਂ ਹਾਜ਼ਰੀ ਪਾ ਕੇ ਅੱਜ ਇੱਥੇ ਅਸੀਂ ਪਹੁੰਚੇ ਹਾਂ ਮਨਜੀਤ ਸਿੰਘ ਕੋਲ। ਮੈਂ ਉਹਦੇ ਬਾਰੇ ਜੇ ਗੱਲ ਕਰਾਂ, ਤੁਸੀਂ ਸਾਰੇ ਸਾਡੇ ਸਤਿਕਾਰਯੋਗ ਮੀਡੀਆ ਦੇ ਪਰਸਨਸ ਹੋ। ਅੱਜ ਪੰਜਾਬ ਦੇ ਵਿੱਚ ਮੀਡੀਆ ਦੇ ਉੱਤੇ ਸਿੱਧਾ ਡਾਇਰੈਕਟ ਹਮਲਾ ਕਰਤਾ ਆਮ ਆਦਮੀ ਪਾਰਟੀ ਨੇ। ਇਹ ਪਹਿਲਾ ਇਨਸੀਡੈਂਟ ਨਹੀਂ ਰਣਜੀਤ ਸਿੰਘ ਦੀ ਅ, ਗਿੱਲ ਦੀ ਕੁੱਟਮਾਰ ਦਾ। ਇਸ ਤੋਂ ਪਹਿਲਾਂ ਮਨਿੰਦਰਜੀਤ ਸਿੰਘ ਸਿੱਧੂ ਲੋਕ ਆਵਾਜ਼ ਟੀਵੀ ਦੇ ਉੱਤੇ ਝੂਠਾ ਪਰਚਾ। ਚੰਦ ਦਿਨ ਪਹਿਲਾਂ ਤਰਨਤਾਰਨ ਦੀ ਇਲੈਕਸ਼ਨ ਵਿੱਚ ਮੀਡੀਆ ਤੇ ਟਿੱਪਣੀਆਂ ਕਰਦੇ ਰਤਨਦੀਪ ਸਿੰਘ ਧਾਲੀਵਾਲ, ਜਿਹੜੇ ਕਿ ਸਾਡੇ ਇੱਕ ਅ, ਅੱਛੇ ਪੱਤਰਕਾਰ ਨੇ, ਉਹਨਾਂ ਨੂੰ ਕਿਹਾ ਕਿ ਇਹ- ਇਹ ਇਹ ਬੁਰਕੀਆਂ ਪਾਈਆਂ ਜਾਂਦੀਆਂ ਮੀਡੀਆ ਨੂੰ। ਇੱਕ ਚੀਫ ਮਿਨਿਸਟਰ ਕਿਸੇ ਇੱਕ ਪੱਤਰਕਾਰ ਦਾ ਨਾਮ ਲੈ ਕੇ ਕਹਿੰਦਾ ਇਹ ਇਹਨਾਂ ਨੂੰ ਬੁਰਕੀਆਂ ਪੈਂਦੀਆਂ ਨੇ ਦੂਜੇ ਪਾਰਟੀ ਤੋਂ, ਇਸ ਲਈ ਇਹ ਸਾਡਾ ਵਿਰੋਧ ਕਰਦੇ ਨੇ। ਇਸੇ ਤਰ੍ਹਾਂ ਹੀ ਅ, ਹੋਰਨਾਂ ਪੱਤਰਕਾਰਾਂ ਦੇ ਕਈਆਂ ਦੇ ਅਕਾਊਂਟਸ ਬੰਦ ਕੀਤੇ ਗਏ, ਕਈਆਂ ਦੇ ਟਵਿੱਟਰ ਅਕਾਊਂਟ ਬੰਦ ਕੀਤੇ, ਕਈਆਂ ਦੇ YouTube channel ਬੰਦ ਕਰਤੇ। A B C T V ਆ ਸਾਡਾ ਜਗਤਾਰ ਸਿੰਘ, ਬਹੁਤ ਅੱਛਾ ਪੁਰਾਣਾ ਪੱਤਰਕਾਰ ਹੈ। ਸੋ ਹੋ ਕੀ ਰਿਹਾ ਵਾ ਕਿ ਅ, ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਭਗਵੰਤ ਮਾਨ ਦੀ ਸਰਕਾਰ ਅ, ਮੀਡੀਆ ਨੂੰ ਉਹਨਾਂ ਨੇ ਹਾਈਜੈਕ ਕੀਤਾ ਵਾ। ਕੇਜਰੀਵਾਲ ਸਾਹਿਬ ਨੇ ਜਿਹੜਾ ਅ, ਰੋਜ਼ ਇਲਜ਼ਾਮ ਲਾਉਂਦੇ ਨਾ, ਦੋ ਨੁਕਤਿਆਂ ਤੇ ਇਲਜ਼ਾਮ ਲਾਉਂਦੇ ਨੇ ਬੀਜੇਪੀ ਔਰ ਮੋਦੀ ਸਰਕਾਰ ਤੇ। ਇੱਕ ਉਹ ਕਹਿੰਦੇ ਨੇ ਕਿ ਮੋਦੀ ਨੇ, ਬੀਜੇਪੀ ਨੇ ਦੇਸ਼ ਮੇਂ ਗੋਦੀ ਮੀਡੀਆ ਬਣਾ ਦਿਆ ਹੈ, ਯਾਨੀ ਕਿ ਮੀਡੀਆ ਕੈਪਚਰ ਕਰ ਲਿਆ। ਇੱਕ ਉਹ ਕਹਿੰਦੇ ਨੇ ਕਿ ਮੋਦੀ ਦੀ ਸਰਕਾਰ ਤਾਨਾਸ਼ਾਹ ਹੈ ਔਰ ਈਡੀ ਤੇ ਸੀਬੀਆਈ ਦੇ ਦੁਰਉਪਯੋਗ ਨਾਲ ਆਪਣੇ ਦੇਸ਼ ਵਿੱਚ ਵਿਰੋਧੀਆਂ ਨੂੰ ਪਰਚੇ ਦਰਜ ਕਰ ਰਹੇ ਨੇ, ਫੜ ਕੇ ਜੇਲ੍ਹਾਂ 'ਚ ਦੇ ਰਹੇ ਨੇ। ਔਰ ਮੈਂ ਇਹਨਾਂ ਦੋਨਾਂ ਦੋਸ਼ਾਂ ਨੂੰ ਕਰੈਕਟ ਕਹਿਣਾ, ਲੇਕਿਨ ਮੈਂ ਆਮ ਆਦਮੀ ਪਾਰਟੀ, ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਦੋਨੋਂ ਨੀਤੀਆਂ ਪੰਜਾਬ ਵਿੱਚ ਤੁਸੀਂ ਨਹੀਂ ਲਾਗੂ ਕੀਤੀਆਂ? ਕੀ ਪੰਜਾਬ ਦਾ ਮੇਨਸਟ੍ਰੀਮ ਮੀਡੀਆ ਅੱਜ ਸਾਰਾ ਤੁਹਾਡੇ ਅਧੀਨ ਨਹੀਂਗਾ? ਕੀ ਤੁਸੀਂ ਉਹਨਾਂ ਦੀ ਆਵਾਜ਼ ਬੰਦ ਨਹੀਂ ਕੀਤੀ ਹੋਈ? ਕੀ ਉਹ ਮੀਡੀਆ ਪੰਜਾਬ ਦੇ ਵਿੱਚ ਸਿਰਫ ਸਕ੍ਰਿਪਟਡ ਜੋ ਆਮ ਆਦਮੀ ਪਾਰਟੀ ਦੀ ਸਕ੍ਰਿਪਟ ਛਾਇਆ ਹੁੰਦੀ ਦਿੱਲੀ ਤੋਂ, ਕੀ ਉਹੀ ਨਹੀਂ ਦਿਖਾਇਆ ਜਾ ਰਿਹਾ? ਇਹ ਤਾਂ ਸ਼ੁਕਰ ਕਰੋ ਕਿ ਅੱਜ ਪੰਜਾਬ ਦੇ ਵਿੱਚ ਇੰਡੀਪੈਂਡੈਂਟ ਮੀਡੀਆ, ਤੁਹਾਡੇ ਸਾਰੇ ਸਤਿਕਾਰਯੋਗ ਵੀਰਾਂ ਵਰਗਾ ਆਰਗੈਨਿਕ ਮੀਡੀਆ ਵਾ, ਸਾਡੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਫੋਲੋਇੰਗ ਆ, ਤਾਂ ਸਾਡੀ ਗੱਲ ਦੁਨੀਆ 'ਚ ਪਹੁੰਚ ਰਹੀ। ਨਹੀਂ ਤਾਂ ਇਹਨਾਂ ਦੇ ਅਗਰ ਆਮ ਆਦਮੀ ਪਾਰਟੀ ਦੀ ਚੱਲਦੀ ਤਾਂ ਆਵਾਜ਼ ਵੀ ਨਹੀਂ ਸੀ ਨਿਕਲਣ ਦੇਣੀ ਬਾਹਰ। ਔਰ ਦੂਸਰਾ ਜਿਹੜਾ ਉਹ ਕਹਿੰਦੇ ਕਿ ਅਸੀਂ ਮੋਦੀ ਤਾਨਾਸ਼ਾਹ, ਤੇ ਕੀ ਕੇਜਰੀਵਾਲ ਤੇ ਭਗਵੰਤ ਮਾਨ ਘੱਟ ਤਾਨਾਸ਼ਾਹ ਨੇ? ਇਹਨਾਂ ਦੀ ਵਿਜੀਲੈਂਸ ਬਿਊਰੋ ਨੇ ਔਰ ਪੰਜਾਬ ਪੁਲਿਸ ਨੇ ਕਿੰਨੇ ਪਿਛਲੇ ਚਾਰ ਸਾਲਾਂ 'ਚ ਮੁਕੱਦਮੇ ਦਰਜ ਕੀਤੇ, ਸਾਰੀ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਚੁਣ ਚੁਣ ਕੇ। ਸਾਰਾ ਜਿਹੜਾ ਕੋਈ ਐਕਟਿਵਿਸਟ ਆ, ਕੋਈ ਵਿਚਾਰਾ ਕਾਰਕੁਨ ਵੀ ਆ, ਜੇ ਉਹ ਕੋਈ ਗੱਲ ਸਰਕਾਰ ਦੇ ਖਿਲਾਫ ਤਾਂ ਉਹਨਾਂ ਦੇ ਮੁਕੱਦਮੇ ਆ। ਪਿੱਛੇ ਮਾਨਿਕ ਗੋਇਲ ਦੇ ਤੁਸੀਂ ਦੇਖਿਆ ਕਿਵੇਂ ਉਹਦੇ ਚਾਚੇ ਦੇ ਉੱਤੇ ਜਿਹੜਾ ਫਾਇਰਿੰਗ ਦਾ ਇਨਸੀਡੈਂਟ ਹੋਇਆ। ਇਹ ਸਾਰਾ ਭੈ ਭੀਤ ਕਰਨ ਵਾਲਾ ਮਾਹੌਲ ਹੈ। ਔਰ ਹੁਣ ਤਾਜ਼ਾ ਤਰਨਤਾਰਨ ਦੇਖੋ ਤੁਸੀਂ, ਤਰਨਤਾਰਨ ਦੀ ਇਲੈਕਸ਼ਨ ਹੋਈ, ਜਿੱਤਣ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਰੋ ਰਹੀ ਹੈ। ਔਰ ਹੁਣ ਉਹ ਇਲੈਕਸ਼ਨ ਤੋਂ ਬਾਅਦ ਅਕਾਲੀਆਂ ਦੇ ਵਰਕਰਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ। ਉਸ ਲੜਕੀ ਨੂੰ ਸਪੇਅਰ ਨਹੀਂ ਕੀਤਾ, ਕੰਚਨਪ੍ਰੀਤ ਕੌਰ ਨੂੰ। ਉਹ ਤਾਂ ਸ਼ੁਕਰ ਕਰੋਗੇ ਇਹਨਾਂ ਦੇ ਚੁੰਗਲ ਚੋਂ ਨਿਕਲ ਗਈ ਨੇ, ਇਹਨਾਂ ਨੇ ਔਰਤ ਵੀ ਨਹੀਂ ਬਖਸ਼ੀ। ਔਰ ਹੁਣ ਉੱਥੇ ਕਹਿੰਦੇ ਨੇ ਕਿ ਪੁਰਾਣੀਆਂ ਪਾਰਟੀਆਂ ਕਾਂਗਰਸ ਤੇ ਅਕਾਲੀ ਦਲ ਜੀ ਗੈਂਗਸਟਰਵਾਦ ਪੈਦਾ ਕੀਤਾ, ਲੇਕਿਨ ਜੋ ਬੰਗਿਆਂ ਗੋਲੀ ਚੱਲੀ ਅੱਜ ਤੋਂ ਦੋ ਦਿਨ ਪਹਿਲਾਂ, ਕੀ ਉਹ ਗੈਂਗਸਟਰਾਂ ਦਾ ਕੰਮ ਨਹੀਂ ਸੀ? ਤੇ ਆਮ ਆਦਮੀ ਪਾਰਟੀ ਨੇ ਉਹਦੇ ਤੇ ਕੀ ਐਕਸ਼ਨ ਲਿਆ? ਮਨਿੰਦਰ ਮਨਿੰਦਰ ਸਿੰਘ ਆਈਪੀਐਸ, ਐਸਐਸਪੀ ਮਜੀਠਾ ਜ਼ਿਲ੍ਹਾ, ਇਸ ਲਈ ਸਸਪੈਂਡ ਕੀਤਾ ਕਿ ਇਹਨਾਂ ਨੇ ਗੈਂਗਸਟਰ ਦੇ ਖਿਲਾਫ ਪੂਰੀ ਕਾਰਵਾਈ ਨਹੀਂ ਕੀਤੀ। ਲੇਕਿਨ ਜਿਹੜਾ ਬੰਗਿਆਂ 'ਚ ਦਿਨ ਦਿਹਾੜੇ ਚਾਲੀ ਪੰਜਾਹ ਗੋਲੀਆਂ ਮਾਰੀਆਂ ਔਰ ਗੱਡੀਆਂ ਭੰਨੀਆਂ, ਕੀ ਉੱਥੋਂ ਦੇ ਜਿਹੜਾ ਨਵਾਂ ਸ਼ਹਿਰ ਦੇ ਜ਼ਿਲ੍ਹੇ ਦਾ ਕਿਸੇ ਪੁਲਿਸ ਮੁਖੀ ਦੇ ਖਿਲਾਫ ਕੋਈ ਐਕਸ਼ਨ ਲਿਆ? ਸੋ ਇਸ ਕਰਕੇ ਮੇਰਾ ਇਹ ਮੰਨਣਾ ਕਿ ਆਮ ਆਦਮੀ ਪਾਰਟੀ ਦਾ ਮੁਖੌਟਾ ਮੁਖੌਟਾ ਬਹੁਤ ਬੇਨਕਾਬ ਹੋ ਗਿਆ। ਇਹਨਾਂ ਦਾ ਕੱਟੜ ਇਮਾਨਦਾਰੀ ਦਾ ਫੱਟਾ ਵੀ ਲੱਥ ਚੁੱਕਾ, ਜਿਵੇਂ ਭੁੱਲਰ ਡੀਆਈਜੀ ਜਿਹੜਾ ਅਰੈਸਟ ਹੋਇਆ, ਜਿਹਦੇ ਕੋਲ ਸਾਢੇ ਸੱਤ ਕਰੋੜ ਰੁਪਇਆ ਕੈਸ਼ ਔਰ ਢਾਈ ਕਿਲੋ ਸੋਨਾ, ਪੰਜਾਹ ਪ੍ਰਾਪਰਟੀਆਂ ਲੁਧਿਆਣੇ 'ਚ, ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਦੁਬਈ ਤੇ ਕੈਨੇਡਾ 'ਚ। ਤੇ ਕੇਜਰੀਵਾਲ ਤੇ ਭਗਵੰਤ ਦੇ ਨੱਕ ਦੇ ਥੱਲੇ ਬੈਠਾ ਸੀ ਰੋਪੜ ਜ਼ਿਲ੍ਹੇ 'ਚ, ਮੋਹਾਲੀ ਉਹਦਾ ਦਫ਼ਤਰ ਸੀ। ਉਹਨੂੰ ਵਿਜੀਲੈਂਸ ਬਿਊਰੋ ਤੇ ਪੰਜਾਬ ਪੁਲਿਸ ਨਹੀਂ ਫੜ ਸਕੀ, ਸੀਬੀਆਈ ਨੂੰ ਦਿੱਲੀਓਂ ਆਉਣਾ ਪਿਆ ਤੇ ਉਹਨਾਂ ਨੇ ਇੱਕ ਅਫਸਰ ਨੂੰ ਫੜਿਆ। ਸੋ ਇਹਨਾਂ ਦਾ ਕੱਟੜ ਇਮਾਨਦਾਰੀ ਦਾ ਜਿਹੜਾ ਫੱਟਾ ਉਹ ਖਤਮ ਹੋ ਚੁੱਕਾ ਵਾ। ਇਹਨਾਂ ਦੇ ਉੱਤੇ ਵੱਡੇ ਦੋ ਦੋ ਹਜ਼ਾਰ ਕਰੋੜ ਦੇ ਮੁਕੱਦਮੇ ਚੱਲ ਰਹੇ ਨੇ ਭ੍ਰਿਸ਼ਟਾਚਾਰ ਦੇ, ਸ਼ਰਾਬ ਘੁਟਾਲੇ 'ਚ ਔਰ ਕਲਾਸਰੂਮ ਘੁਟਾਲੇ ਵਿੱਚ ਸਾਰੇ ਮਨੀਸ਼ ਸਿਸੋਡੀਆ, ਕੇਜਰੀਵਾਲ, ਸਤਿੰਦਰ ਜੈਨ ਸਭ ਸਭ ਨਾਮਜ਼ਦ ਨੇ। ਇਸੇ ਤਰ੍ਹਾਂ ਹੀ ਇਹਨਾਂ ਨੇ ਜਿਹੜਾ ਗੈਂਗਸਟਰ ਦਾ ਕਿਹਾ ਸੀਗਾ ਜੀ ਅਸੀਂ, ਔਰ ਹੁਣ ਇਹ ਲਗਾਤਾਰ ਕਹਿਣਾ ਕਿ ਮਗਰਲੀਆਂ ਪਾਰਟੀਆਂ ਨੇ ਕਰਤੇ। ਕਿੰਨਾ ਕਿੰਨਾ ਸਮਾਂ ਤੁਹਾਡੇ ਕੋਲ ਰਹਿ ਗਿਆ? ਸਾਲ ਇੱਕ ਰਹਿ ਗਿਆ ਵਾ, ਚਾਰ ਸਾਲ ਤੁਹਾਨੂੰ ਹੋ ਗਏ। ਤੁਸੀਂ ਦੱਸੋ ਕਿ ਗੈਂਗਸਟਰਸ ਨੂੰ ਕਾਊਂਟਰ ਕਰਨ ਲਈ ਤੁਸੀਂ ਕੀ ਕੀਤਾ? ਸਾਡੇ ਆਪਣੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਸੁਖਜਿੰਦਰ ਰੰਧਾਵਾ, ਔਰ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਬਲਕੌਰ ਸਿੰਘ, ਉਹਨਾਂ ਨੂੰ ਅੱਜ ਵੀ ਗੈਂਗਸਟਰਸ ਓਪਨਲੀ ਥ੍ਰੈਟ ਕਰ ਰਹੇ ਨੇ। ਅੱਜ ਪਤਾ ਨਹੀਂ ਕਿੰਨੇ ਦੁਨੀਆ ਨੇ ਗੈਂਗਸਟਰਸ ਨੂੰ ਫਿਰੌਤੀਆਂ ਚੁੱਪ ਚਪੀਤੇ ਦੇਤੀਆਂ, ਕਿਉਂਕਿ ਉਹਨਾਂ ਨੂੰ ਪੁਲਿਸ ਤੇ ਭਰੋਸਾ ਹੀ ਨਹੀਂਗਾ। ਇਸ ਲਈ ਮੇਰਾ ਮੰਨਣਾ ਕਿ all around Aam Aadmi Party flop show ਆ। ਆ ਜਿਹੜਾ ਨਸ਼ੇ ਯੁੱਧ ਵਿਰੁੱਧ ਜਿਹੜਾ ਪ੍ਰੋਗਰਾਮ ਆ, ਆ ਕੱਲ੍ਹ ਪਰਸੋਂ ਆਰਐਮਬੀ ਟੀਵੀ ਦੇ ਜਸ ਗਰੇਵਾਲ ਨੇ ਦਿਖਾਤਾ ਸਾਰਾ ਕਿ ਕਿਵੇਂ ਉਹਨਾਂ ਦੀ ਇੱਕ ਲੇਡੀ, ਉਹਨਾਂ ਦੀ ਪਾਰਟੀ ਦੀ, ਉਹ ਸ਼ਰੇਆਮ ਕਹਿ ਰਹੀ ਆ ਕਿ ਅਸੀਂ ਐਮਐਲਏ ਦੀ ਸਾਨੂੰ ਸਪੋਰਟ ਆ ਤੇ ਫਲਾਂ ਸਾਡਾ ਵਰਕਰ ਏਕਮ ਦੀ ਦੁਕਾਨ ਤੇ ਜਿੰਨਾ ਮਰਜ਼ੀ ਚਿੱਟਾ ਚੱਕ ਲਓ। ਪੁਲਿਸ ਵਾਲਿਆਂ ਦੀ ਕੀ ਹਿੰਮਤ ਹੈ, ਕਿਉਂਕਿ ਐਮਐਲਏ ਨਾਲ ਹੈਗੇ। ਸੋ ਇਹ ਸਾਰਾ ਜਿਹੜਾ ਦਰਸਾਉਂਦਾ ਵਾ ਕਿ ਪੰਜਾਬ ਦੇ ਵਿੱਚ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਪੋਲਿਟਿਕਸ ਜਿਹੜੀ ਆ, ਉਹ ਹੁਣ ਪੁਲਿਸ ਦੇ ਸਿਰ ਤੇ ਘੁੰਮ ਰਹੀ ਆ, ਪੁਲਿਸ ਤੰਤਰ ਤੇ। ਲਾਸਟ ਥਿੰਗ, ਮੈਂ ਜੋ ਅੱਜ ਉੱਥੇ ਰਣਜੀਤ ਗਿੱਲ ਦਾ ਕੁੱਟਮਾਰ ਹੋਈ ਆ ਜਾਂ ਜੋ ਵੀ ਪਰਚੇ ਦਰਜ ਕੀਤੇ ਜਾ ਰਹੇ ਤਰਨ ਤਾਰਨ 'ਚ ਜਾਂ ਪੱਤਰਕਾਰਾਂ ਦੇ ਉੱਤੇ ਹਮਲੇ, ਮੈਂ ਇਹਨੂੰ ਪੁਲਿਸ ਸਟੇਟ ਗਰਦਾਨਿਆ ਵਾਂ। ਅੱਜ ਪੁਲਿਸ ਦਾ ਰਾਜ ਆ ਔਰ ਪੁਲਿਸ ਦਾ ਅਸਲ ਜਿਹੜਾ ਕੰਮ ਆ, ਤਾਂ ਹੀ ਉਹ ਗੈਂਗਸਟਰਸ ਨਹੀਂ ਫੜ ਸਕਦੇ, ਕਿਉਂਕਿ ਉਹਦਾ ਦੁਰਉਪਯੋਗ ਦੂਜੇ ਪਾਸੇ ਹੋ ਰਿਹਾ। ਸੁਪਰ ਸੁਪਰ ਵੀਵੀਆਈਪੀ ਡਿਊਟੀਆਂ ਵਿੱਚ ਉਹ ਲੱਗੇ ਹੋਏ ਨੇ। ਅਗਰ ਪੰਜਾਬ ਪੁਲਿਸ ਨੂੰ ਮੌਕਾ ਦਿੱਤਾ ਜਾਵੇ, ਸਾਡੀ ਫੋਰਸ ਮਾੜੀ ਨਹੀਂ ਗੀ, they can control law and order, ਲੇਕਿਨ ਉਹਨਾਂ ਦੀ ਪ੍ਰਾਇਓਰਟੀਜ਼ ਇਸ ਸਰਕਾਰ ਨੇ ਗਲਤ ਸੈੱਟ ਕੀਤੀਆਂ ਹੋਈਆਂ ਨੇ।
ਖੈਰ ਸਾਹਿਬ, ਖੈਰ ਸਾਹਿਬ।
ਇਹਦਾ ਮੈਂ ਸਵਾਗਤ ਕਰਦਾ ਜੀ ਔਰ ਮੈਂ ਸਮਝਦਾ ਕਿ Election Commission of India India ਨੂੰ ਜਿਹੜਾ ਨੰਗਾ ਨਾਚ ਹੋਇਆ ਨਾ ਜਿਮਨੀ ਚੋਣ 'ਚ, ਪੁਲਿਸ ਤੰਤਰ, ਸ਼ਰਾਬ, ਪੈਸਾ, ਬੁਰਸ਼ਾਗਰਦੀ, ਇਹਦੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ। ਔਰ ਡੀਜੀਪੀ ਪੰਜਾਬ ਪੁਲਿਸ ਦਾ basically is ad hoc officer, ਤਿੰਨ ਸਾਲ ਹੋ ਗਏ, is not a regular post. ਔਰ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਐਸਐਸਪੀ ਸਸਪੈਂਡ ਕੀਤੀ ਰਵਜੋਤ ਰਵਜੋਤ ਕੌਰ, ਜਿਹੜਾ ਨਵਾਂ ਬੰਦਾ ਲਾਇਆ, ਉਹ ਰਵਜੋਤ ਕੌਰ ਨਾਲੋਂ ਵੀ ਦੋ ਕਦਮ ਜਾ ਕੇ ਉਹਨੇ ਇਲੈਕਸ਼ਨ ਨੂੰ ਹਾਈਜੈਕ ਕੀਤਾ, ਜਿਹੜੇ ਵੀ ਐਸਐਸਪੀ ਲਾਏ ਤਰਨ ਤਾਰਨ ਦੇ। ਸੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ ਅਸੀਂ ਇਹ ਤਵੱਕੋ ਕਰਦੇ ਹਾਂ ਕਿ ਜੇ ਤੁਸੀਂ ਚੋਣ ਪ੍ਰਣਾਲੀ ਨੂੰ ਸਾਫ਼ ਰੱਖਣਾ ਚਾਹੁੰਦੇ ਆ, ਖਾਸ ਤੌਰ ਤੇ ਪੰਜਾਬ 'ਚ, ਤਾਂ they must act firmly against the D G P, they must act firmly against the present S S P, ਜਿਹਨੇ ਰੈਂਡਮਲੀ ਮਤਲਬ ਐਫ ਆਈ ਆਰ ਵਿੱਚ ਚਾਲੀ ਪੰਜਾਹ ਸੱਠ ਬੰਦਿਆਂ ਦੇ ਨਾਮ ਦਰਜ ਕਰਤੇ, ਚਾਲੀ ਪੰਜਾਹ ਬੰਦੇ ਅਰੈਸਟ ਕਰ ਲਏ। ਜਿਹੜਾ ਕੋਈ ਚੁਣ ਚੁਣ ਕੇ ਬੋਲੂਗਾ, ਉਹਨੂੰ ਫੜ ਕੇ ਉਸ ਅਣਪਛਾਤੀ ਐਫ ਆਈ ਆਰ 'ਚ ਪਾ ਦੇਣਗੇ। ਵੀ ਐਕਸਪੈਕਟ ਕਿ Election Commission of India will take very strong and you know stringent action against these officers.
Khaira ਸਾਹਿਬ, ਜਿਸ ਤਰ੍ਹਾਂ ਜਿਮਨੀ ਚੋਣ ਅ, ਜਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੀ ਹਾਰ ਹੋਈ ਹੈ ਤੇ ਜ਼ਮਾਨਤਾਂ ਜ਼ਬਤ ਹੋਈਆਂ, ਆਪਣਾ ਰਾਜਾ ਵੜਿੰਗ ਸਾਹਿਬ ਜਿਹੜਾ ਬਿਆਨ ਹੋਇਆ ਦਿੱਤਾ ਗਿਆ ਸੀ ਬੂਟਾ ਸਿੰਘ ਦੇ ਖਿਲਾਫ, ਉਹਦਾ ਖਮਿਆਜਾ ਭੁਗਤਣਾ ਪਿਆ।
ਦੇਖੋ, ਗੱਲ ਇਹ ਆ ਗੱਲ ਇਹ ਆ ਕਿ ਇਹ ਜਿਹੜਾ ਕਾਂਗਰਸ ਦੀ ਉੱਥੇ ਗਤੀਵਿਧੀ ਸੀ ਜਾਂ ਕੋਈ ਸਟੇਟਮੈਂਟਸ ਆਈਆਂ, ਆਲਰੇਡੀ ਕਾਂਗਰਸ ਹਾਈ ਕਮਾਂਡ ਜਿਹੜੀ ਉਹ ਸੀਜ਼ਡ ਆਫ the matter. ਮੇਰਾ ਬਣਦਾ ਨਹੀਂਗਾ ਕਿ ਮੈਂ ਮੀਡੀਆ ਦੇ ਵਿੱਚ ਕਵਾਂ, ਪਰ ਮੈਂ ਇਹ ਜ਼ਰੂਰ ਕਹਿ ਸਕਦਾ ਵਾਂ ਕਿ ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਕਾਂਗਰਸ ਨੂੰ ਹਤਾਸ਼ ਹੋਣ ਦੀ ਲੋੜ ਨਹੀਂ ਗੀ। ਇਹਦੇ ਬਹੁਤ ਸਾਰੇ ਉਦਾਹਰਨ ਦੇ ਸਕਦਾ ਮੈਂ, ਤੁਹਾਨੂੰ ਇੱਕ ਛੋਟਾ ਜਿਹਾ ਉਦਾਹਰਨ ਦੇ ਦਿੰਦਾ। ਅਗਰ ਜਿਮ- ਅਗਰ ਰੂਲਿੰਗ ਪਾਰਟੀ ਸਮਝਦੀ ਕਿ ਅਸੀਂ ਜਿਮਨੀ ਚੋਣ ਜਿੱਤ ਕੇ ਸੈਮੀਫਾਈਨਲ ਜਿੱਤ ਗਏ, ਸਰਾਸਰ ਗਲਤ ਹੈ। ਯਾਦ ਕਰੋ ਦੋ ਹਜ਼ਾਰ ਸੋਲਾਂ ਦੀ ਜਿਮਨੀ ਚੋਣ, ਬਿਲਕੁਲ ਤਰਨਤਾਰਨ ਨਾਲ ਲੱਗਦੇ ਖਡੂਰ ਸਾਹਿਬ ਤੋਂ ਰਮਨਜੀਤ ਸਿੱਕੀ ਨੇ ਬੇਅਦਬੀਆਂ ਦੇ ਖਿਲਾਫ ਬਤੌਰ ਕਾਂਗਰਸ ਐਮਐਲਏ ਅਸਤੀਫਾ ਦੇ ਦਿੱਤਾ।
ਉੱਥੇ ਜਿਮਨੀ ਚੋਣ ਹੁੰਦੀ ਆ, ਸ਼੍ਰੋਮਣੀ ਅਕਾਲੀ ਦਲ ਉਹ ਜਿਮਨੀ ਚੋਣ ਬੜੀ ਸ਼ਾਨ ਨਾਲ ਜਿੱਤਦੀ ਆ ਦੋ ਹਜ਼ਾਰ ਸੋਲਾਂ 'ਚ, ਤੇ ਸਤਾਰਾਂ ਵਿੱਚ ਉਹਨਾਂ ਦੇ ਐਮਏ ਐਮਐਲਏ ਰਹਿ ਜਾਂਦੇ ਨੇ ਸਾਰੇ ਚੌਦਾਂ ਪੰਦਰਾਂ। ਦੋ ਹਜ਼ਾਰ ਸਤਾਰਾਂ 'ਚ ਅਮਰਿੰਦਰ ਸਿੰਘ ਦਾ ਰਾਜ ਰਿਹਾ। ਆਮ ਆਦਮੀ ਪਾਰਟੀ ਸਾਰੀਆਂ ਜਿਮਨੀ ਚੋਣਾਂ 'ਚ ਤੀਜੇ ਚੌਥੇ ਨੰਬਰ ਤੇ ਆਈ, ਜ਼ਮਾਨਤਾਂ ਜ਼ਬਤ ਹੋਈਆਂ। ਉਹ ਇਲੈਕਸ਼ਨ ਜਨਰਲ ਹੁੰਦੀ ਆ ਦੋ ਹਜ਼ਾਰ ਬਾਈ 'ਚ ਤੇ ਉਦੋਂ ਬਾਨਵੇਂ ਐਮਐਲਏ ਆ ਜਾਂਦੇ ਨੇ। ਇਸੇ ਤਰ੍ਹਾਂ ਦੀ ਇੱਕ ਇਲੈਕਸ਼ਨ ਤੁਹਾਡੇ ਲਾਗੇ ਇੱਥੇ ਤਲਵੰਡੀ ਸਾਬੋ ਹੋਈ ਜਿਮਨੀ ਚੋਣ, ਜਿਹਦੇ 'ਚ ਜੀਤ ਮੋਹਿੰਦਰ ਸਿੰਘ ਨੇ ਬਤੌਰ ਕਾਂਗਰਸ ਐਮਐਲਏ ਅਸਤੀਫਾ ਦਿੱਤਾ, ਅਕਾਲੀ ਦਲ ਦੀ ਸਰਕਾਰ ਵਿੱਚ ਲੜੇ ਔਰ ਬੜੀ ਵੱਡੀ ਮਾਰਜਨ ਨਾਲ ਜਿੱਤੇ, ਲੇਕਿਨ ਅਗਲੀ ਇਲੈਕਸ਼ਨ ਜਿਹੜੀ ਸੀਗਾ ਅਕਾਲੀ ਦਲ ਉੱਥੋਂ ਹਾਰ ਜਾਂਦਾ ਵਾ। ਸੋ ਇਸ ਕਰਕੇ ਜਿਮਨੀ ਚੋਣਾਂ ਇੱਕ ਪੁਲਿਸ ਦਾ ਇੱਕ ਤੰਤਰ, ਸਰਕਾਰੀ ਮਸ਼ੀਨਰੀ, ਸਾਰੇ ਸਰਕਾਰ ਦਾ ਇੱਕ ਥਾਂ ਤੇ ਆਣ ਕੇ ਬਹਿ ਜਾਣਾ, ਉਸ ਨਤੀਜੇ ਨੂੰ ਮੈਂ ਕਿਸੇ ਤਰ੍ਹਾਂ ਦਾ ਨਾ ਸੈਮੀਫਾਈਨਲ ਮੰਨਾਂ। ਮੈਂ ਕਾਂਗਰਸ ਦੇ ਕੇਡਰਸ ਵਰਕਰਸ ਨੂੰ ਇਹੀ ਕਹੂੰਗਾ ਕਿ ਤਗੜੇ ਹੋ ਜਾਓ, ਆਪਾਂ ਇਲੈਕਸ਼ਨ ਲੜਨੀ ਆ ਔਰ ਦੋ ਹਜ਼ਾਰ ਸਤਾਈ ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾਵੇਗੀ। ਇਹ ਸਾਡਾ ਪੂਰਾ ਠੋਸ ਮੰਨਣਾ ਵਾ ਔਰ ਮੈਂ ਉਹ ਕਹੂੰਗਾ ਕਿ ਬਿਲਕੁਲ ਡੀਮੋਰਲਾਈਜ਼ ਨਹੀਂ ਹੋਣਾ, ਘਬਰਾਉਣਾ ਨਹੀਂਗਾ ਔਰ ਇਦਾਂ ਦੀਆਂ ਕਈ ਤਰ੍ਹਾਂ ਦੇ ਛੋਟੇ-ਮੋਟੇ ਅੜਿੱਕੇ ਰਾਹ ਦੇ ਵਿੱਚ ਆਉਂਦੇ, ਸਰਕਾਰਾਂ ਨਾਲ ਲੜਨਾ ਆਪਾਂ ਨੂੰ ਜਾਰੀ ਰੱਖਣਾ ਚਾਹੀਦਾ ਔਰ ਆਪਣੇ ਕੇਡਰਸ ਨੂੰ ਪ੍ਰੋਟੈਕਟ ਕਰਨਾ ਚਾਹੀਦਾ।
ਖਹਿਰਾ ਸਾਹਿਬ, ਜੇ ਗੱਲ ਕਰੀਏ, ਭਾਜਪਾ ਆਗੂ ਕਹਿ ਰਿਹਾ ਜੇ।
ਭਾਜਪਾ ਕਿਵੇਂ ਭਲਾ ਕਰ ਸਕਦੀ ਦੱਸੋ? ਹਾਲ ਹੀ ਵਿੱਚ ਤਾਜ਼ਾ ਸਾਡੇ ਕਿਸਾਨ ਅੰਦੋਲਨ ਨੂੰ ਉਹਨਾਂ ਨੇ ਕੁਚਲਿਆ, ਉਹਨਾਂ ਨੇ ਦਿੱਲੀ ਦੀ ਬਰੂਹਾਂ ਤੇ ਬੈਠੇ ਸੱਤ ਸੌ ਬੰਦਾ ਮਰ ਗਿਆ, ਉਸ ਅੰਦੋਲਨ ਨਾਲ ਧੋਖਾ ਕੀਤਾ। ਔਰ ਅਮਿਤ ਸ਼ਾਹ ਜੀ ਪਾਰਲੀਮੈਂਟ 'ਚ ਕਹਿ ਰਹੇ ਨੇ ਕਿ ਪੰਜਾਬ ਦੇ ਨੌਜਵਾਨ ਜਿਹੜੇ ਇੱਥੇ ਕੋ ਅਲੱਗਵਾਦ ਦੀ ਗਰਮ ਕਰਦੇ ਸੀ, ਅਸੀਂ ਉਹਨਾਂ ਤੇ ਐਨਐਸਏ ਲਗਵਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬਿਠਾਤਾ, ਹੁਣ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੋ। That means ਕਿ ਭਗਵੰਤ ਮਾਨ ਤੋਂ ਜਿਹੜੀ ਐਨਐਸਏ ਲੱਗੀ ਆ ਉਹ ਬੀਜੇਪੀ ਨੇ ਲਗਵਾਈ ਆ। ਆ ਜਿਹੜੇ ਤਾਜ਼ੇ ਭਗਵੰਤ ਮਾਨ ਨੇ ਖਨੌਰੀ ਤੇ ਸ਼ੰਭੂ ਦੇ ਸਾਡੇ ਮੋਰਚੇ ਕੁਚਲੇ ਨੇ ਪੀਲੇ ਪੰਜੇ ਨਾਲ, ਬੁਲਡੋਜ਼ਰ ਨਾਲ, ਉਹ ਬੀਜੇਪੀ ਦੇ ਕਹਿਣ ਤੇ ਕੁਚਲੇ ਨੇ। ਸੋ I do not think ਕਿ ਬੀਜੇਪੀ ਇੰਨਾ ਕੁਝ ਉਲਟ ਪੰਜਾਬ ਦੇ ਕਰੇ। ਸਾਡੇ ਫਲੱਡਸ ਆਏ ਨੇ, ਦੇਖੋ ਸਾਡੇ ਨਾਲ ਕੋਝਾ ਮਜ਼ਾਕ ਹੋਇਆ, ਸਾਡਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ ਘੱਟੋ ਘੱਟ ਪੰਜਾਹ ਹਜ਼ਾਰ ਕਰੋੜ ਦਾ, ਤੇ ਸੈਂਟਰਲ ਗਵਰਨਮੈਂਟ ਆਪਣੇ ਹੀ ਦੇਸ਼ ਦੇ ਇੱਕ ਸੂਬੇ ਨੂੰ ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਦੇ ਕੇ ਜਾਂਦੀ ਹੈ। ਤਾਂ ਫਿਰ ਕਿਵੇਂ ਤੁਸੀਂ ਐਕਸਪੈਕਟ ਕਰਦੇ ਕਿ ਬੀਜੇਪੀ ਜਿਹੜੀ ਆ ਉਹ, ਮੇਰੇ ਹਿਸਾਬ ਨਾਲ ਜੋ ਨਤੀਜਾ ਤਰਨਤਾਰਨ ਚ ਆਇਆ, ਲਗਭਗ ਪੰਜਾਬ ਦੀਆਂ ਬਹੁਤੀਆਂ ਸੀਟਾਂ ਤੇ ਬੀਜੇਪੀ ਨੂੰ ਇਹੀ ਹਸ਼ਰ ਹੋਵੇਗਾ ਦੋ ਹਜ਼ਾਰ।
ਅੱਛਾ, ਕਾਂਗਰਸ
ਬਿਹਾਰ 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 ਦੀ ਚੋਣ ਨੂੰ ਕਿਸ ਤਰ੍ਹਾਂ ਦੇਖਦੇ ਹੋ? ਬਿਹਾਰ ਦੇ ਵਿੱਚ ਮੁੜ ਬੀਜੇਪੀ।
ਦੇਖੋ, ਬਿਹਾਰ ਸਾਡੇ ਤੋਂ ਬਹੁਤ ਦੂਰ ਦੀ ਸਟੇਟ ਹੈ ਔਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿਵੇਂ ਸਾਡੇ ਪ੍ਰੈਜ਼ੀਡੈਂਟ, ਸੌਰੀ, ਸਾਡੇ leader Rahul Gandhi, leader of opposition ਨੇ ਪੂਰਾ ਡਾਟਾ ਪੇਸ਼ ਕਰ ਦਿੱਤਾ ਵੋਟ ਚੋਰੀ ਦਾ, ਬਹੁਤ ਡਿਟੇਲਡ ਐਵੀਡੈਂਸ। ਅੱਜ ਕੀ ਹੋ ਰਿਹਾ ਕਿ S I R, special intensive review, ਉਹਦੇ ਤਹਿਤ ਇਲੈਕਸ਼ਨ ਕਮਿਸ਼ਨ ਜਿਹੜਾ ਵਾ ਉਹ ਬੀਜੇਪੀ ਦੇ ਕਹਿਣ ਦੇ ਉੱਤੇ ਡੈਮੋਕ੍ਰੇਸੀ ਨੂੰ ਹਾਈਜੈਕ ਕਰ ਰਿਹਾ ਵਾ। ਇਹ ਬਹੁਤ ਮਾੜੀ ਗੱਲ ਆ ਔਰ ਪਾਰਦਰਸ਼ਤਾ ਜਿਹੜੇ ਰਾਹੁਲ ਗਾਂਧੀ ਨੇ ਇਲਜ਼ਾਮ ਲਾਏ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ, ਅੱਜ ਤੱਕ ਉਹਨਾਂ ਨੇ ਕੋਈ ਉਹਦਾ ਵਾਜਬ ਜਵਾਬ ਨਹੀਂ ਦਿੱਤਾ। ਸਭ ਨੂੰ ਸ਼ੁਬਾ ਹੈ ਕਿ ਐਡਾ ਵੱਡੇ ਇਕੱਠ ਹੋਣ ਆਰਜੇਡੀ ਤੇ ਕਾਂਗਰਸ ਦੇ, ਐਡੀ ਵੱਡੀ ਉੱਥੇ ਯਾਤਰਾ ਨਿਕਲੇ, ਤਾਂ ਸੀਟਾਂ ਆਉਣ ਸਿਰਫ ਪੱਚੀ ਤੀਹ। ਇਸ ਕਰਕੇ that election result stands doubtful. ਸਾਡੀ national leadership is working on this ਔਰ ਸ਼ਾਰਟਲੀ ਸਾਡੇ ਲੀਡਰ ਆਫ ਆਪੋਜੀਸ਼ਨ ਇਹਦੇ ਤੇ ਹੋਰ ਡੇਟਾ ਪੇਸ਼ ਕਰਕੇ ਤੁਹਾਨੂੰ ਸਾਰਿਆਂ ਨੂੰ ਇੱਕ ਚੋਣ ਕਮਿਸ਼ਨ ਵੱਲੋਂ ਕੀਤੀ ਜਾ ਰਹੀ ਵੋਟ ਚੋਰੀ ਦੇ ਮ- ਮਸਲੇ ਤੇ ਜਾ- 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 ਜਾਗਰੂਕ ਕਰਾਉਣਗੇ।
ਖਹਿਰਾ ਸਾਹਿਬ, ਜਿਸ ਤਰ੍ਹਾਂ ਪੰਜਾਬ, ਜੇ ਤੁਸੀਂ ਅ, ਲੋਕਾਂ ਦੀ ਵੀ ਹੈਗੀ, ਹੁਣ ਪੰਜਾਬ ਦਾ ਪ੍ਰਧਾਨ ਵੀ ਚੇਂਜ ਹੋਣਾ ਚਾਹੀਦਾ ਤਾਂ ਦੋ ਹਜ਼ਾਰ ਸਤਾਈ ਵੋਟਾਂ ਜਿੱਤੂਗੀ ਕਾਂਗਰਸ ਪਾਰਟੀ।
ਦੇਖੋ, ਇਹ ਸਾਰੀਆਂ ਗੱਲਾਂ ਕੀ ਹੁੰਦੀਆਂ ਨੇ, ਇਹ ਅ, ਮੁਨੱਸਰ ਹਨ ਪਾਰਟੀ ਦੀ ਲੀਡਰਸ਼ਿਪ ਤੇ, ਉਹਨਾਂ ਨੇ ਇਹ ਕਾਲ ਕਦੋਂ ਲੈਣੀ ਆ, ਲੈਣੀ ਕਿ ਨਹੀਂ ਲੈਣੀ। ਕਈ ਗੱਲਾਂ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ, ਉਹ ਮਹਿਜ਼ ਜ਼ਿਆਦਾ ਇੱਕ ਪ੍ਰਚਾਰ ਹੁੰਦਾ ਵਾ। ਇਸ ਕਰਕੇ ਆਪਾਂ ਨੂੰ ਸਭ ਨੂੰ ਹਲੇ ਇੰਤਜ਼ਾਰ ਕਰਨਾ ਪਵੇਗਾ ਕਿ ਹਾ- ਪਾਰਟੀ ਦੀ ਹਾਈ ਕਮਾਂਡ ਕੀ ਫੈਸਲਾ ਲੈਂਦੀ ਆ, ਦੋ ਹਜ਼ਾਰ ਸਤਾਈ ਨੂੰ ਮੱਦੇਨਜ਼ਰ ਰੱਖਦੇ ਕਿਸ ਤਰ੍ਹਾਂ ਦਾ ਕੰਬੀਨੇਸ਼ਨ, ਕਿਸ ਤਰ੍ਹਾਂ ਦੇ ਲੀਡਰਸ ਨੂੰ ਮੈਦਾਨ ਦੇ ਵਿੱਚ ਉਤਾਰਦੀ ਆ। ਇਹ ਸਾਰਾ ਕੁਝ ਇਹਦੇ ਇਹਦੇ ਇਹਦਾ ਮੈਂਡੇਟ ਮੇਰੇ ਕੋਲ ਨਹੀਂ ਆ ਤੁਹਾਡੇ ਨਾਲ ਗੱਲ ਕਰਨ ਦਾ। ਮੈਂ ਇਹੀ ਕਹੂੰਗਾ, ਹਾਂ, ਅਗਰ ਸਾਡੀ ਗੱਲ ਕੋਈ ਪੁੱਛੇਗਾ ਜਾਂ ਪੁੱਛੀ ਜਾ ਰਹੀ ਆ ਜਾਂ ਪੁੱਛੀ ਜਾਵੇਗੀ, ਅਸੀਂ ਤਾਂ ਜੋ ਪੰਜਾਬ ਦੇ ਹਿੱਤ ਦੀ ਗੱਲ ਆ, ਜੋ ਪੰਜਾਬ ਲਈ ਸਭ ਤੋਂ ਬਿਹਤਰ ਗੱਲ ਹੋਊਗੀ, ਉਹ ਅਸੀਂ ਆਪਣੇ ਵਿਚਾਰ ਉੱਥੇ ਜ਼ਰੂਰ ਰੱਖਾਂਗੇ।
ਠੀਕ, thank you.